ਸਰ ਸ੍ਰੀ ਕਾਂਤੀ ਸਰ ਮੈਂ ਗੁਰਦੀਪ ਖਰੜ ਡਿਸਟ੍ਰਿਕਟ ਮੁਹਾਲੀ ਤੋਂ ਆ ਸਰ ਸਰ ਮੈਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਨੂੰ ਲੈਫਟ ਟੈਕਨੀਸ਼ੀਅਨ ਗ੍ਰੇਡ 2 ਦੀ ਜੌਬ ਲਈ ਰੈਗੂਲਰ ਜੌਬ ਲਈ ਮੈਂ ਅਪੁਆਇੰਟਮੈਂਟ ਲੈਟਰ ਮਿਲ ਰਿਹਾ ਸਰ ਸਰ ਜਦੋਂ ਕੱਲ ਮੈਨੂੰ ਫੋਨ ਆਇਆ ਤੇ ਮਤਲਬ ਮੈਂ ਆਪਣੀ ਫੈਮਿਲੀ ਨੂੰ ਦੱਸਿਆ ਤੇ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਕਿ ਮਤਲਬ ਫੋਨ ਆਂਟੇਬਲ ਪਹਿਲਾਂ ਲਿਸਟਾਂ ਪੈਂਦੀਆਂ ਸੀ ਤੇ ਹੁਣ ਫੋਨ ਤੇ ਹੀ ਸਭ ਨੂੰ ਬੁਲਾ ਕੇ ਅਪੁਆਇੰਟਮੈਂਟ ਲੈਟਰ ਦਿੱਤੇ ਜਾ ਰਹੇ ਐ ਤੇ ਉਹਨਾਂ ਨੂੰ ਯਕੀਨ ਨਹੀਂ ਹੋਇਆ ਤੇ ਉਹ ਮਤਲਬ ਬਹੁਤ ਜਿਆਦਾ ਖੁਸ਼ ਹੋਏ ਤੇ ਸਰ 15 ਦਿਨ ਪਹਿਲਾਂ ਹੀ ਮੇਰੇ ਘਰ ਦੇ ਵਿੱਚ ਛੋਟੇ ਬੱਚੇ ਨੇ ਜਨਮ ਲਿਆ ਹੈ ਤੇ ਸ਼ਾਇਦ ਇਹ ਬੱਚਾ ਮੇਰੇ ਲਈ ਪਾਗਾ ਵਾਲਾ ਹੈ ਜਾਂ ਜੋ ਵੀ ਦੇ ਲਈ ਪਾਗਾ ਵਾਲੀ ਹੈ ਇਹ ਪਤਾ ਨਹੀਂ ਸਰ ਤੇ ਮਤਲਬ ਮੈਂ ਸਰ ਤੁਹਾਡਾ ਬਹੁਤ ਧੰਨਵਾਦ ਕਰਨਾ ਚਾਹੁੰਦੀ ਆ ਕਿ ਤੁਸੀਂ ਰੈਗੂਲਰ ਜੋਬ ਦੇ ਰਹੇ ਹੋ ਤੇ ਮਤਲਬ ਲੋਕਾਂ ਦੀ ਭਲਾਈ ਬਹੁਤ ਕਰ ਰਹੇ ਹੋ ਤੇ ਸਰ ਤੁਸੀਂ ਜੋ ਕੋਈ ਕੋਈ ਕਿਸੇ ਕਿਸਮ ਦੀ ਕੋਈ ਸਿਫਾਰਿਸ਼ ਜਾਂ ਕੋਈ ਪੈਸੇ ਕੋਈ ਨਹੀਂ ਬਿਲਕੁਲ ਹੀ ਸਰ ਮੈरिज ਦੇ ਹਿਸਾਬ ਨਾਲ ਹੀ ਰੱਖਿਆ ਗਿਆ ਹੈ ਸਰ ਬਿਲਕੁਲ ਫਾਰਮਰ ਦੇ ਤਰੀਕੇ ਨਾਲ ਸਰ ਅੱਛਾ ਤੇ ਮਤਲਬ ਮੈਂ ਬਹੁਤ ਖੁਸ਼ ਹਾਂ ਸਰ ਕਿ ਤੁਸੀਂ ਮਨ ਨੂੰ ਲੋਕਾਂ ਦੀ ਭਲਾਈ ਕਰਨ ਦਾ ਮੌਕਾ ਦਿੱਤਾ ਹੈ ਤੇ ਮੈਂ ਬਿਲਕੁਲ ਆਪਣੀ ਇਮਾਨਦਾਰੀ ਨਾਲ ਤੇ ਤੰਦਰੁਸਤ ਨਾਲ ਆਪਣੀ ਡਿਊਟੀ ਨਿਭਾਵਾਂਗੀ ਬੇਬੀ ਦੇ ਕੀ ਨਾਂ ਹੈ ਸਰ ਹਰਵੀਰ ਸਿੰਘ ਹਰਵੀਰ ਹਾਂ ਚਲੋ ਪਾ ਗਾਣਾ ਹੋਵੇ ਤੰਦਰੁਸਤ ਰਹੇ ਔਰ ਮਾਪ ਮਾਪਾ ਬਤਾਤੇ ਆਪਣੀ ਸਟੇਟ ਦਾ ਦੇਸ਼ ਦਾ ਨਾਮ ਰੌਸ਼ਨ ਕਰੇ ਥੈਂਕ ਯੂ ਸਰ ਥੈਂਕ ਯੂ